ਅਸੀਂ ਇੱਥੋਂ ਮਤਲਬ ਘੱਟੋ ਘੱਟ ਚਾਲੀ ਚਾਲੀ ਕਿਲੋਮੀਟਰ ਜਿਹੜਾ ਹੈਗਾ ਸਾਈਕਲਾਂ ਤੇ ਹੀ ਕਬੱਡੀ ਖੇਡਣ ਜਾਂਦੇ ਸੀ। ਤੁਸੀਂ ਸੋਚ ਸਕਦੇ ਹੋ ਵੀ ਮੇਰੇ ਘਰ ਦੇ ਵਿੱਚ ਇੰਨੇ ਕੁ ਪ੍ਰਾਈਜ਼ ਅੱਜ ਵੀ ਪਏ ਨੇ ਜਿੱਤੇ ਹੋਏ ਉਸ ਟਾਈਮ ਦੇ ਆ ਸ਼ੀਲਡਾਂ।
ਹੂੰ।
ਮੈਨੂੰ ਲੱਗਦਾ ਵੀ ਵੀਹ ਪਿੰਡਾਂ ਦੇ ਵਿੱਚ ਉਸ ਟਾਈਮ ਸ਼ੀਲਡਾਂ ਨਹੀਂ ਹੁੰਦੀਆਂ। ਚਾਰ ਚਾਰ ਬੰਦੇ ਅਸੀਂ ਮੈਚ ਜਿੱਤ ਕੇ ਆਉਂਦੇ, ਅੱਠ ਅੱਠ ਦਸ ਦਸ ਮੈਚ ਜਿੱਤਦੇ ਸੀ ਅਸੀਂ ਉਸ ਟਾਈਮ, ਦਸ ਦਸ ਮੈਚ ਜਿੱਤ ਕੇ ਜਾ ਕੇ ਕਿਤੇ ਫੇਰ ਫਾਈਨਲ 'ਚ।
ਅੱਛਾ।
ਤੁਸੀਂ ਯਕੀਨ ਕਰੋ, ਮੈਂ ਟੁੱਟੇ ਹੋਏ ਹਾਲ ਦੇ ਵਿੱਚ ਜਿਹੜਾ ਹੈਗਾ ਮੈਚ ਖੇਡਿਆ ਜੀ ਔਰ ਆਪਣੀ ਟੀਮ ਨੂੰ ਫਸਟ ਲੈ ਕੇ ਆਇਆ।
ਹੂੰ। ਅੱਛਾ।
ਉਸ ਟਾਈਮ ਸਾਨੂੰ ਇੱਕ ਵੀਹ ਚਾਲੀ ਪੰਜਾਹ ਰੁਪਏ ਦਾ ਇੱਕ ਡੱਬਾ ਲਾ ਲਓ, ਗਲਾਸ ਸਾਨੂੰ ਬਾਰਾਂ ਗਲਾਸ ਦੇ ਦੇਣੇ, ਅੱਠ ਗਲਾਸ ਦੇ ਦੇਣੇ ਜਾਂ ਬੈਗ ਦੇ ਦੇਣੇ, ਸਿਰਫ ਇੱਥੇ ਤੱਕ ਹੀ ਸੀਮਿਤ ਹੁੰਦਾ ਸਾਡੇ ਨਾਲ।
ਹੂੰ।
ਖਿਡਾਰੀਆਂ ਦੇ ਉੱਪਰ ਫਾਇਰਿੰਗ ਹੋ ਰਹੀ ਆ, ਖਿਡਾਰੀਆਂ ਨੂੰ ਮਾਰਿਆ ਜਾ ਰਿਹਾ। ਕਿਤੇ ਨਾ ਕਿਤੇ ਦੇਖੋ ਪੰਜਾਬ ਦੇ ਵਿੱਚ ਇਹ ਜਿਹੜੇ ਹਾਲਾਤ ਨੇ, ਇਹ ਸਰਕਾਰ ਨੂੰ ਇਹਦੇ ਵੱਲ ਬਿਲਕੁਲ ਧਿਆਨ ਦੇਣਾ ਚਾਹੀਦਾ।
Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੀ ਮਾਂ ਖੇਡ ਕਬੱਡੀ ਦੀ। ਕਬੱਡੀ ਵਿੱਚ ਨਿਗਾਰ ਕਿਉਂ ਆ ਰਿਹਾ, ਕਿਉਂ ਆਏ ਦਿਨ ਕਬੱਡੀ ਖਿਡਾਰੀਆਂ ਦੇ ਪ੍ਰਮੋਟਰਾਂ ਦੇ ਕਤਲ ਹੋ ਰਹੇ ਨੇ? ਆਖਰ ਪੁਰਾਣੀ ਤੇ ਹੁਣ ਦੀ ਕਬੱਡੀ 'ਚ ਕੀ ਫਰਕ ਸੀ? ਇਹ ਜਾਣਨ ਲਈ ਅੱਜ ਅਸੀਂ ਪਹੁੰਚ ਗਏ ਹਾਂ ਇੱਕ ਪੁਰਾਣੇ ਕਬੱਡੀ ਖਿਡਾਰੀ ਕੋਲ, ਜਿਨ੍ਹਾਂ ਦੀ ਕਬੱਡੀ ਦਾ ਲੋਹਾ ਮੰਨਦਾ ਸੀ ਉਸ ਵਕਤ ਪੂਰਾ ਪੰਜਾਬ। ਮੇਰੇ ਨਾਲ ਮੌਜੂਦ ਨੇ ਬਿੰਦਰ ਬਾਤਿਸ਼, ਪਿੰਡ ਮਰੋੜ ਤੋਂ। ਗੱਲਬਾਤ ਉਹਨਾਂ ਨਾਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਵਾਗਤ ਹੈ ਜੀ ਤੁਹਾਡੇ ਵੀ, ਸਤਿ ਸ਼੍ਰੀ ਅਕਾਲ
ਜੀ। ਸੀਨੀਅਰ ਪੱਤਰਕਾਰ ਵੀ ਨੇ ਬਿੰਦਰ ਜੀ ਤੇ ਕਬੱਡੀ ਖੇਡ ਦੇ ਮਾਹਿਰ ਰਹੇ ਆ। ਪਹਿਲਾਂ ਸ਼ੁਰੂਆਤ ਕਰਾਂਗੇ ਵੀ ਕਦੋਂ, ਕਿਵੇਂ ਤੇ ਕਿੱਥੇ ਕਬੱਡੀ ਖੇਡਦੇ ਰਹੇ। ਬਿੰਦਰ ਜੀ, ਜਿਸ ਤਰ੍ਹਾਂ ਤੁਸੀਂ ਕਬੱਡੀ ਦੇ ਸਾਨੂੰ ਪਤਾ ਤੁਸੀਂ ਮਾਹਿਰ ਰਹੇ ਹੋ, ਕਿਹੜੇ ਉਮਰ ਦੇ ਵਿੱਚ ਤੁਸੀਂ ਕਬੱਡੀ ਸ਼ੁਰੂ ਕੀਤੀ ਸੀ ਤੇ ਕਿੱਥੇ ਕਿੱਥੇ ਤੁਸੀਂ ਕਬੱਡੀ ਖੇਡੀ ਹੈ?
ਅਨੁਰਾਗ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਮੈਂ ਸੱਤਵੀਂ ਦੇ ਵਿੱਚ ਪੜ੍ਹਦਾ ਸੀਗਾ, ਛੇਵੀਂ ਸੱਤਵੀਂ ਦੇ ਵਿੱਚ, ਉਸ ਟਾਈਮ ਅਸੀਂ ਤੀਹ ਕਿਲੋ ਕਬੱਡੀ ਦੀ ਜਿਹੜੀ ਸ਼ੁਰੂਆਤ ਕੀਤੀ ਆ, ਤੀਹ ਕਿਲੋ ਤੋਂ ਸ਼ੁਰੂਆਤ ਕੀਤੀ ਅਸੀਂ ਕਬੱਡੀ।
ਅੱਛਾ।
ਤੇ ਕਬੱਡੀ ਉਸ ਟਾਈਮ ਅਸੀਂ ਦੂਰ ਦੂਰ ਜਾਂਦੇ ਸੀ, ਸਾਈਕਲਾਂ ਤੇ ਜਾਣਾ। ਅਸੀਂ ਇੱਥੋਂ ਮਤਲਬ ਘੱਟੋ ਘੱਟ ਚਾਲੀ ਚਾਲੀ ਕਿਲੋਮੀਟਰ ਜਿਹੜਾ ਹੈਗਾ ਸਾਈਕਲਾਂ ਤੇ ਹੀ ਕਬੱਡੀ ਖੇਡਣ ਜਾਂਦੇ ਸੀ।
ਹੂੰ।
ਲੇਕਿਨ ਕਬੱਡੀ ਦੇ ਵਿੱਚ ਅਸੀਂ ਜਿੱਤਾਂ ਬਹੁਤ ਪ੍ਰਾਪਤ ਕੀਤੀਆਂ ਨੇ ਉਸ ਟਾਈਮ। ਹੌਲੀ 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 ਤੁਸੀਂ ਸੋਚ ਸਕਦੇ ਹੋ ਵੀ ਮੇਰੇ ਘਰ ਦੇ ਵਿੱਚ ਇੰਨੇ ਕੁ ਪ੍ਰਾਈਜ਼ ਅੱਜ ਵੀ ਪਏ ਨੇ ਜਿੱਤੇ ਹੋਏ ਉਸ ਟਾਈਮ ਦੇ ਆ ਸ਼ੀਲਡਾਂ।
ਹੂੰ।
ਮੈਨੂੰ ਲੱਗਦਾ ਵੀ ਵੀਹ ਪਿੰਡਾਂ ਦੇ ਵਿੱਚ ਉਸ ਟਾਈਮ ਸ਼ੀਲਡਾਂ ਨਹੀਂ ਹੁੰਦੀਆਂ। ਨੰਬਰ ਦੋ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਮੇਰੇ ਬ੍ਰਦਰ ਤੇ ਦੋਨੋਂ, ਉਹ ਵੀ ਕਬੱਡੀ ਦੇ ਬੜੇ ਵਧੀਆ ਖਿਡਾਰੀ ਸੀਗੇ।
ਹੂੰ। ਅੱਛਾ।
ਜਿਹੜਾ ਮੇਰੇ ਤੋਂ ਵੱਡਾ ਜਿਹੜਾ ਮੇਰਾ ਬ੍ਰਦਰ ਹੈ, ਉਹ ਖੜੇ ਬੰਦੇ ਦੇ ਉੱਪਰ ਦੀ ਛਾਲ ਮਾਰਦਾ ਸੀਗਾ।
ਅੱਛਾ।
ਉਹਦੀ ਇੰਨੀ ਬੱਲੇ ਬੱਲੇ ਸੀ, ਮਤਲਬ ਲੋਕ ਉਹਨੂੰ ਦੇਖਣਾ ਇੰਨਾ ਪਸੰਦ ਕਰਦੇ ਸੀ ਵੀ ਉਹ ਜਦੋਂ ਰੇਡ ਪਾਉਂਦਾ ਸੀਗਾ ਤੇ ਖੜੇ ਬੰਦੇ ਦੇ ਉੱਪਰ ਹੀ ਛਾਲ ਮਾਰਦਾ ਸੀ ਉਹ।
ਹੂੰ। ਅੱਛਾ, ਮਤਲਬ ਬੰਦਾ ਖੜਾ ਹੈ, ਉਹਦੇ ਉੱਪਰੋਂ ਜੰਪ ਕਰਕੇ ਚਲਾ ਜਾਂਦਾ ਸੀ।
ਉਹਦੇ ਬਿਲਕੁਲ ਜੀ ਬਿਲਕੁਲ, ਜੰਪ ਕਰਕੇ ਛਾਲ ਮਾਰ ਕੇ ਪਤਾ ਹੀ ਲੱਗਦਾ ਸੀ ਵੀ ਜਾ ਕੇ ਪਾਲੇ ਤੇ ਹੱਥ ਲਾਤਾ।
ਅੱਛਾ।
ਇੰਨੀ ਵਧੀਆ ਕਬੱਡੀ ਸੀ ਉਹਨਾਂ ਦੀ।
ਮੈਂ ਤੁਹਾਡੇ ਬਾਰੇ ਵੀ ਸੁਣਿਆ ਵੀ ਤੁਸੀਂ ਜੇਕਰ ਕਿਸੇ ਦਾ ਗੁੱਟ ਫੜ ਲੈਂਦੇ ਸੀ ਤਾਂ ਫਿਰ ਕਹਿੰਦੇ ਰੇਡ ਮੁੱਕ ਜਾਂਦੀ ਸੀ, ਪਰ ਗੁੱਟ ਨਹੀਂ ਛੱਡਿਆ ਜਾਂਦਾ ਸੀ। ਇਹ ਕੀ ਕਾਰਨ ਸੀ?
ਬਿਲਕੁਲ ਅਨੁਰਾਗ ਜੀ, ਅਸੀਂ ਜਦ ਕਬੱਡੀ ਖੇਡਦੇ ਸੀ, ਅੱਜ ਵੀ ਜਿਹੜੇ ਸਾਡੇ ਨਾਲ ਖਿਡਾਰੀ ਖੇਡਦੇ ਸੀ ਮੈਨੂੰ ਜਾਣਦੇ ਨੇ, ਅੱਜ ਵੀ ਉਹਨਾਂ ਨੂੰ ਪਤਾ ਹੈ ਚੀਜ਼ ਦਾ।
ਹੂੰ।
ਜਿਸ ਤਰ੍ਹਾਂ ਘਰਾਚੋਂ ਦਾ ਸੋਮਾ ਹੁੰਦਾ ਸੀ, ਘਰਾਚੋਂ ਦੇ ਵੱਡੇ ਖਿਡਾਰੀ ਸੀਗੇ, ਆਪਣਾ ਮਟੋਡੇ ਪਿੰਡ ਦੇ ਜਿਹੜੇ ਵੱਡੇ ਹਾਈ ਲੈਵਲ ਤੇ ਖਿਡਾਰੀ ਹੋਏ ਨੇ, ਭੰਤ ਹੋਣੀ, ਹੋਰ ਬਹੁਤ ਬੜੇ ਖਿਡਾਰੀ ਸੀਗੇ ਜਿਨ੍ਹਾਂ ਨਾਲ ਅਸੀਂ ਖੇਡਦੇ ਰਹੇ ਹਾਂ।
ਹਾਂ।
ਉਸ ਟਾਈਮ ਜਿਹੜੀ ਕਬੱਡੀ ਅਸੀਂ ਮੈਂ ਖੇਡਦਾ ਸੀ, ਜਦੋਂ ਗੁੱਟ ਫੜ ਲੈਂਦਾ ਸੀ, ਮੈਂ ਗੁੱਟ ਨਹੀਂ ਛੱਡਦਾ ਸੀ।
ਹੂੰ।
ਗੁੱਟ ਤੋਂ ਮਤਲਬ ਮੇਰੀ ਮੈਂ ਜਾਫੀ ਸੀ ਪੂਰਾ, ਮਤਲਬ ਤਕੜੇ ਅਸੀਂ ਦੋ ਤਿੰਨ ਚਾਰ ਚਾਰ ਬੰਦੇ ਅਸੀਂ ਮੈਚ ਜਿੱਤ ਕੇ ਆਉਂਦੇ, ਅੱਠ ਅੱਠ ਦਸ ਦਸ ਮੈਚ ਜਿੱਤਦੇ ਸੀ ਅਸੀਂ।
ਅੱਛਾ।
ਉਸ ਟਾਈਮ ਦਸ ਦਸ ਮੈਚ ਜਿੱਤ ਕੇ ਜਾ ਕੇ ਕਿਤੇ ਫੇਰ ਫਾਈਨਲ 'ਚ। ਇੱਕ ਵਾਰੀ ਮੈਂ ਤੁਹਾਨੂੰ ਰਾਜ ਦੱਸਦਾ, ਆਲੋਵਾਲ ਪਿੰਡ ਦੇ ਵਿੱਚ ਸਾਡਾ ਮੈਚ ਸੀਗਾ, ਸੈਮੀਫਾਈਨਲ ਮੈਚ ਸੀ, ਤੇ ਮੈਚ ਦੇ ਵਿੱਚ ਕੀ ਹੋਇਆ ਜੀ, ਇੱਕ ਖਿਡਾਰੀ ਸੀ ਸਾਡੇ ਨਾਲ ਹੀ ਪਿੰਡ ਦੇ ਨਾਲ ਮੈਚ ਸਾਡਾ ਹੋਇਆ ਸੀ।
ਹੂੰ।
ਜਦੋਂ ਉਹ ਬੰਦਾ ਰੇਡ ਤੇ ਹੱਥ ਲਾ ਕੇ ਮੈਨੂੰ, ਮੈਂ ਉਹ ਪਿੱਛੇ ਚਲਾ ਗਿਆ ਨਾ, ਮੈਨੂੰ ਉੱਪਰ ਦੀ ਨੀਚੇ ਮਾਰਿਆ, ਮੇਰਾ ਹੱਥ ਟੁੱਟ ਗਿਆ ਜੀ। ਆ ਹਾਂ ਟੁੱਟਿਆ ਹੋਇਆ, ਹਾਂ ਟੁੱਟੇ ਹੋਏ ਦੇ ਵਿੱਚ ਵੀ ਤੁਸੀਂ ਯਕੀਨ ਕਰਿਓ ਮੈਂ ਆਪਣੀ ਟੀਮ ਲਈ ਮੈਚ ਜਿਤਾਇਆ।
ਅੱਛਾ। ਹਾਂ ਹਾਂ। ਹੂੰ।
ਜਦੋਂ ਉਸ ਤੋਂ ਬਾਅਦ ਮੈਂ ਬਾਹਰ ਗਿਆ, ਮੈਨੂੰ ਪਤਾ ਲੱਗਿਆ ਵੀ ਏਦਾਂ ਏਦਾਂ ਹੱਡੀ ਟੁੱਟ ਗਈ। ਚਲੋ ਉਸ ਤੋਂ ਬਾਅਦ ਮੇਰੀ ਟੀਮ ਦੇ ਮੈਂਬਰ ਕਹਿਣ ਲੱਗੇ ਵੀ ਤੇਰੇ ਬਿਨਾਂ ਸਾਡਾ ਫਾਈਨਲ ਮੈਚ ਨਹੀਂ ਜਿੱਤਿਆ ਜਾਣਾ, ਵੀ ਤੂੰ ਜਿਵੇਂ ਮਰਜ਼ੀ ਕਰ। ਤੁਸੀਂ ਯਕੀਨ ਕਰੋ ਮੈਂ ਟੁੱਟੇ ਹੋਏ ਹਾਥ ਦੇ ਵਿੱਚ ਜਿਹੜਾ ਹੈਗਾ ਮੈਚ ਖੇਡਿਆ ਜੀ।
ਅੱਛਾ।
ਔਰ ਆਪਣੀ ਟੀਮ ਨੂੰ ਫਸਟ ਲੈ ਕੇ ਆਇਆ ਉਸ ਟਾਈਮ।
ਮਤਲਬ ਜਜ਼ਬਾ ਹੀ ਸੀ। ਦੇਖੋ ਗੱਲ ਸੁਣੋ, ਬਿੰਦਰ ਜੀ ਕਹਿੰਦੇ ਵੀ ਅਸੀਂ ਸਾਈਕਲ ਤੇ ਚਾਲੀ ਚਾਲੀ ਕਿਲੋਮੀਟਰ ਜਾਂਦੇ ਸੀ, ਇਕੱਲੇ ਇਹ ਨਹੀਂ ਜਾਂਦੇ ਸੀ, ਪੂਰੀ ਟੀਮ ਦੀ ਟੀਮ ਜਾਂਦੀ ਸੀ।
ਪੂਰੀ ਟੀਮ।
ਮਤਲਬ ਉਦੋਂ ਗਰੀਬੀ ਦਾਵਾ ਵੀ ਸੀ, ਐਡੀਆਂ ਫੈਸਿਲਿਟੀਆਂ ਨਹੀਂ ਸੀ। ਅੱਜ ਤਾਂ ਲੋਕ ਥਾਰ, ਇਨੋਵਾ, ਹੋਰ ਗੱਡੀਆਂ ਚੱਕੀ ਫਿਰਦੇ ਨੇ, ਉਹ ਚ ਜਾਂਦੇ ਆ। ਅੱਜ ਦੌਰ ਹੀ ਵੱਖਰਾ ਹੋ ਗਿਆ, ਪਰ ਉਦੋਂ ਕਹਿੰਦੇ ਆ ਵੀ ਜ਼ੋਰ ਦੇ ਨਾਲ ਕਬੱਡੀ ਹੁੰਦੀ ਸੀ, ਦਵਾਈਆਂ ਦੇ ਨਾਲ ਜਾਂ ਨਸ਼ੇ ਦੇ ਨਾਲ ਕਬੱਡੀ ਨਹੀਂ ਹੁੰਦੀ ਸੀ, ਜ਼ੋਰ ਨਾਲ ਕਬੱਡੀ ਹੁੰਦੀ ਸੀ। ਮੈਂ ਬਿੰਦਰ ਜੀ ਦੀ ਸਿਹਤ ਦੇਖ ਰਿਹਾ, ਐਡੀ ਤਕੜੀ ਸਿਹਤ ਨਹੀਂ ਲੱਗ ਰਹੀ, ਪਰ ਕਹਿੰਦੇ ਜਦੋਂ ਮੈਂ ਗੁੱਟ ਕਿਸੇ ਦਾ ਫੜ ਲੈਂਦਾ ਸੀ ਤੇ ਫਿਰ ਮੈਂ ਛੱਡਦਾ ਨਹੀਂ ਸੀ। ਤਿੰਨ ਭਰਾ ਸੀ, ਤਿੰਨੋਂ ਕਬੱਡੀ ਖੇਡਦੇ ਹੁੰਦੇ ਸੀ। ਮਤਲਬ ਪਿੰਡਾਂ ਦੇ ਵਿੱਚ ਘਰਾਂ ਦੇ ਘਰ ਪੂਰੇ ਦੇ ਪੂਰੇ ਟੱਬਰ ਜਿਹੜੇ ਆ ਉਹ ਕਬੱਡੀ ਖੇਡਦੇ ਹੁੰਦੇ ਸੀ। ਬਿੰਦਰ ਜੀ, ਸਿਹਤ ਦੀ ਗੱਲ ਕਰਾਂ, ਮੈਂ ਦੇਖਿਆ ਵੀ ਜਿਹੜੇ ਤਕੜੇ ਕਬੱਡੀ ਵਾਲੇ ਤਾਂ ਬਹੁਤ ਪਹਿਲਵਾਨ ਲੱਗਦੇ ਆ, ਤੁਹਾਡੀ ਨਾਰਮਲ ਸਿਹਤ ਹੈ, ਤੁਸੀਂ ਕਬੱਡੀ ਦੇ ਐਡੇ ਘੈਂਟ ਖਿਡਾਰੀ ਸੀ, ਇਹ ਕਿਉਂ?
ਬਿਲਕੁਲ, ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਉਸ ਟਾਈਮ ਜਦੋਂ ਅਸੀਂ ਮੈਦਾਨ ਦੇ ਵਿੱਚ ਵੜਦੇ ਸੀ ਨਾ, ਮੇਰੀ ਸਿਹਤ ਇੰਨੀ ਨਹੀਂ ਵਧੀਆ ਹੁੰਦੀ ਸੀ, ਮਤਲਬ ਸਿਹਤ ਮੇਰੀ ਹੁੰਦੀ ਸਿੰਗਲ ਹੱਡੀ।
ਹਾਂ ਹਾਂ ਹਾਂ।
ਪਰ ਜਦੋਂ ਲੋਕ ਜਿਹੜੇ ਮੇਰੀ ਗੇਮ ਦੇਖਦੇ ਸੀ ਜੀ, ਯਕੀਨ ਨਹੀਂ ਤੁਸੀਂ ਕਰਨਾ, ਲੋਕ ਮੈਦਾਨ ਦੇ ਵਿੱਚ ਜਲੇਬੀਆਂ, ਕੇਲੇ, ਪੈਸੇ, ਮੈਨੂੰ ਇੰਨੇ ਇੰਨੇ ਥੱਬੇ ਪੈਸੇ ਸਟੇਜ ਤੇ ਇੰਨੇ ਇੰਨੇ ਥੱਬੇ ਪੈਸੇ ਬਣ ਜਾਂਦੇ ਸੀ ਉਸ ਟਾਈਮ ਦੇ ਵਿੱਚ।
ਹੂੰ। ਅੱਛਾ।
ਲੋਕ ਇੰਨਾ ਪਿਆਰ ਕਰਦੇ ਸੀ ਵੀ ਬਾਹਰ ਬੁਲਾ ਕੇ ਸਾਨੂੰ ਜਲੇਬੀਆਂ ਖਵਾਉਣੀਆਂ, ਪਕੌੜੇ ਖਵਾਉਣੇ ਸਿਆਣੇ ਬਜ਼ੁਰਗਾਂ ਨੇ ਵੀ ਹੈਗਾ ਤੂੰ ਇੱਕ ਸਿੰਗਲ ਹੱਡੀ ਦਾ ਕਾਂਗੜੀ ਪਹਿਲਵਾਨ, ਪਰ ਤੂੰ ਗੇਮ ਤੇਰੀ ਬੜੀ ਤਕੜਾ।
ਹੂੰ। ਹਾਂ। ਕਾਂਗੜੀ ਕਾਂਗੜੀ।
ਇੱਕ ਸਾਡਾ ਰੇਡਰ ਸੀਗਾ ਜੀ, ਉਹ ਵੀ ਮੇਰੇ ਵਾਂਗੂ ਸੀ, ਉਹਦੀ ਰੇਡ ਬੜੀ ਤਕੜੀ ਸੀ, ਮੁੰਡਾ ਲਲੋਟੇ ਤੋਂ ਸੀਗਾ, ਉਹਦੀ ਵੀ ਬੜੀ ਤਕੜੀ ਗੇਮ ਸੀ।
ਹਾਂ। ਹੂੰ। ਹਾਂ।
ਪਰ ਅਨੁਰਾਗ ਜੀ, ਇੱਕ ਗੱਲ ਮੈਂ ਦੱਸਣੀ ਜ਼ਰੂਰ ਚਾਹੁੰਦਾ ਇੱਥੇ, ਜਿਹੜੀ ਅੱਜ ਕਬੱਡੀ ਹੈ, ਜਿਹੜੀ ਕਬੱਡੀ ਦੀ ਅੱਜ ਮਹੱਤਤਾ ਲਾ ਲਓ, ਵੈਲਿਊ ਲਾ ਲਓ, ਬਹੁਤ ਵੱਡੀ ਹੈ।
ਹੂੰ। ਹੂੰ।
ਅੱਜ ਕਬੱਡੀ ਖਿਡਾਰੀ ਨੂੰ ਹਰ ਫੈਸਿਲਿਟੀ ਮਿਲਦੀ ਹੈ, ਪੈਸੇ ਨਾਲ ਪੈਸਾ ਮਿਲਦਾ, ਹਰ ਇੱਕ ਚੀਜ਼, ਨੌਕਰੀ ਨਾਲ ਨੌਕਰੀ ਵਿੱਚ।
ਹੂੰ।
ਪਰ ਸਾਡੇ ਟਾਈਮ ਦੇ ਵਿੱਚ ਇਹ ਚੀਜ਼ ਨਹੀਂ ਸੀ।
ਅੱਛਾ।
ਸਾਨੂੰ ਸਿਰਫ ਅਸੀਂ ਜਿੱਤਦੇ ਸੀ, ਇੱਕ ਡੱਬਾ ਜਾਂ ਇੱਕ ਬੈਗ ਦੇ ਕੇ ਸਾਨੂੰ ਤੋਰਿਆ ਜਾਂਦਾ ਸੀ, ਜਾਂ ਕਹਿ ਲਓ ਵੀ ਉਸ ਟਾਈਮ ਹੈ ਨਹੀਂ ਸੀ ਵੈਲਿਊ। ਅਸੀਂ ਚੰਗੇ ਚੰਗੇ ਉਸ ਟਾਈਮ ਤੇ ਜਿਹੜੇ ਐਮਐਲਏ ਤੇ ਉਹਨਾਂ ਤੋਂ ਵੀ ਪ੍ਰਾਈਜ਼ ਲੈਤੇ ਨੇ, ਮੇਰੀਆਂ ਫੋਟੋ ਵੀ ਸ਼ਾਇਦ ਅੱਜ ਪਈਆਂ ਹੋਣਗੀਆਂ ਮੇਰੇ ਕੋਲ ਕਿਤੇ ਸਾਂਭੀਆਂ।
ਹੂੰ।
ਕਹਿਣ ਦਾ ਮਤਲਬ ਵੀ ਅਸੀਂ ਮਿਹਨਤ ਬਹੁਤ ਕਰਦੇ ਸੀ।
ਹਾਂ।
ਅਸੀਂ ਸਵੇਰੇ ਉੱਠ ਕੇ ਘਰੋਂ, ਯਕੀਨ ਨਹੀਂ ਕਰਨਾ ਅਨੁਰਾਗ ਜੀ, ਅਸੀਂ ਪਿੰਡੋਂ ਪਟਿਆਲੇ ਤੱਕ ਭੱਜਣਾ, ਪਟਿਆਲੇ ਤੱਕ ਭੱਜ ਕੇ ਫੇਰ ਵਾਪਸ ਜਾਣਾ, ਉਸ ਤੋਂ ਬਾਅਦ ਸਾਡੇ ਪਿੰਡ ਦੀ ਸੱਥ ਦੇ ਵਿੱਚ ਅਸੀਂ ਕਬੱਡੀ ਖੇਡਣਾ।
ਅੱਛਾ। ਹੂੰ। ਅੱਛਾ।
ਇੰਨੀ ਅਸੀਂ ਮਿਹਨਤ ਕਰਦੇ, ਸਾਡੀ ਟੀਮ ਬਹੁਤ ਮੈਂ ਕਹਿੰਦਾ ਇੱਧਰਲਾ ਤੁਸੀਂ ਏਰੀਆ ਲੈ ਲਓ, ਆਪਣਾ ਸਰਹੰਦ ਰੋਡ ਦੇ ਇੰਨੇ ਪਿੰਡ ਨੇ, ਕਲਿਆਣ ਸਕੂਲ ਦੇ ਵਿੱਚ ਵੀ ਅਸੀਂ ਖੇਡਦੇ ਰਹੇ ਹਾਂ, ਬਹੁਤ ਮਤਲਬ ਅਸੀਂ ਮਸ਼ਹੂਰ ਸੀਗੇ, ਸਾਡੇ ਨਾਲ ਵਧੀਆ ਵਧੀਆ ਖਿਡਾਰੀ ਖੇਡਦੇ ਰਹੇ।
ਉਦੋਂ ਕੀ ਕਾਰਨ ਸੀ ਵੀ ਕਬੱਡੀ ਦੇ ਖਿਡਾਰੀ ਨੂੰ ਤੁਸੀਂ ਕਹਿੰਦੇ ਹੋ ਵੀਹ ਪਿੰਡਾਂ 'ਚ ਇੰਨੀਆਂ ਸ਼ੀਲਡਾਂ ਨਹੀਂ ਹੋਣੀਆਂ ਜਿੰਨੀਆਂ ਤੁਹਾਡੇ ਘਰ ਹੈ, ਤਾਂ ਮਤਲਬ ਇੰਨੀਆਂ ਸ਼ੀਲਡਾਂ ਜਿੱਤੀਆਂ, ਇੰਨੇ ਪ੍ਰਾਈਜ਼ ਜਿੱਤੇ, ਵੱਡੇ ਵੱਡੇ ਲੋਕਾਂ ਤੋਂ ਪ੍ਰਾਈਜ਼ ਜਿੱਤੇ, ਪਰ ਵੈਲਿਊ ਨਹੀਂ ਸੀ। ਜਿਵੇਂ ਕੋਈ ਨੌਕਰੀ ਨਹੀਂ ਮਿਲਦੀ ਸੀ, ਕੋਈ ਪੈਸੇ ਦਾ ਇਨਾਮ ਨਹੀਂ ਮਿਲਦਾ ਸੀ। ਅੱਜ ਤਾਂ ਥਾਰ ਗੱਡੀ ਮਿਲਦੀ ਹੈ, ਟਰੈਕਟਰ ਮਿਲਦੇ ਆ, ਬੁਲਟ ਤਾਂ ਆਮ ਹੋਇਆ ਪਿਆ। ਇਹ ਚੀਜ਼ਾਂ ਅੱਜ ਮਿਲਣ ਲੱਗੀਆਂ, ਉਦੋਂ ਤੇ ਅੱਜ 'ਚ ਕੀ ਫਰਕ ਹੈ?
ਬਹੁਤ ਅਨੁਰਾਗ ਜੀ, ਬਹੁਤ ਜ਼ਿਆਦਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਤੁਹਾਨੂੰ ਦੱਸ ਕੇ ਹਟੇ ਵੀ ਉਸ ਟਾਈਮ ਸਾਨੂੰ ਇੱਕ ਵੀਹ ਚਾਲੀ ਪੰਜਾਹ ਰੁਪਏ ਦਾ ਇੱਕ ਡੱਬਾ ਲਾ ਲਓ, ਗਲਾਸ ਸਾਨੂੰ ਬਾਰਾਂ ਗਲਾਸ ਦੇ ਦੇਣੇ, ਅੱਠ ਗਲਾਸ ਦੇ ਦੇਣੇ ਜਾਂ ਬੈਗ ਦੇ ਦੇਣੇ, ਸਿਰਫ ਇੱਥੇ ਤੱਕ ਹੀ ਸੀਮਿਤ ਹੁੰਦਾ ਸਾਡੇ ਨਾਲ। ਜੇ ਕਿਤੇ ਤਾਂ ਉਸ ਟਾਈਮ ਦੇਖੋ ਐਡਾ ਘਰ-ਬਾਰ ਇੰਨੀ ਕਹੀਏ ਵੀ ਕੋਈ ਪੈਸਾ ਸੀ ਜਾਂ ਇੰਨੀ ਹਨਾ ਗਰੀਬੀ ਦਬਕਾ ਹੁੰਦਾ ਉਸ ਟਾਈਮ ਦੇ ਵਿੱਚ, ਚਲੋ ਹਨਾ ਕੋਈ ਘਰ ਪੱਖੋਂ ਵੀ ਐਡੇ ਸਧਾਰਨ ਲੋਕ ਸੀ ਬਿਲਕੁਲ ਵੀ, ਜਿੰਨੇ ਸਾਡੀ ਟੀਮ ਦੇ ਮੈਂਬਰ ਸੀਗੇ, ਇੱਕ ਦੋ ਮੁੰਡਿਆਂ ਨੂੰ ਛੱਡ ਕੇ ਜਿਹੜੇ ਵਧੀਆ ਘਰ ਦੇ ਮੁੰਡੇ ਸੀ, ਇੱਕ ਦੋ ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਮਤਲਬ ਠੀਕ ਲੈਵਲ ਦੇ ਮੁੰਡੇ ਸੀ।
ਸਧਾਰਨ ਲੋਕ ਹੀ ਸੀ ਉਦੋਂ ਸਾਰੇ। ਹਾਂ
ਕਈ ਦਾ ਵਿਚਾਰੇ ਦਿਹਾੜੀ ਮਤਲਬ ਦੇ ਉਹਨਾਂ ਨੂੰ ਅਸੀਂ ਧੱਕੇ ਨਾਲ ਲੈ ਕੇ ਜਾਣਾ, ਉਹਨਾਂ ਦੇ ਮਾਪੇ ਕਹਿੰਦੇ ਵੀ ਨਹੀਂ ਮੁੰਡੇ ਨੇ ਨਹੀਂ ਜਾਣਾ, ਅਸੀਂ ਕਹਿੰਦੇ ਵੀ ਮੈਂ ਖਰਚਾ ਕਰੂੰ ਜੀ ਇਹਦਾ, ਜਿਹੜੇ ਦਸ ਰੁਪਏ ਐਂਟਰੀ ਫੀਸ ਦੇ ਹੋਣਗੇ, ਪੰਜਾਹ ਹੋਣਗੇ, ਮੈਂ ਦੇਊਂਗਾ ਜੀ, ਪਰ ਭੇਜ ਦਿਓ।
ਹਾਂ,
ਮਤਲਬ ਇਹ
ਮਤਲਬ ਮੈਂ ਕਹਾਂ ਵੀ ਉਦੋਂ ਉਹ ਡੱਬਿਆਂ ਤੋਂ ਅੱਜ ਕਬੱਡੀ ਕਰੋੜਾਂ ਦੀ ਹੋ ਗਈ।
ਕਰੋੜਾਂ ਦੀ ਹੋ ਗਈ।
ਪਰ ਇੱਕ ਇੱਥੇ ਹੁਣ ਸਵਾਲ ਬਦਲ ਗਿਆ, ਕਿਉਂਕਿ ਕਬੱਡੀ ਕਰੋੜਾਂ ਦੀ ਤਾਂ ਹੋ ਗਈ, ਪਰ ਕਬੱਡੀ ਦੇ ਵਿੱਚ ਨਸ਼ੇ ਵੜ ਗਏ, ਕਬੱਡੀ ਦੇ ਵਿੱਚ ਵੱਡੇ ਵੱਡੇ ਸਰੀਰ ਦਿਖਾਣੇ ਵੜ ਗਏ, ਕਬੱਡੀ ਦੇ ਵਿੱਚ ਚਾਹੇ ਇਨਾਮ ਤਾਂ ਵੱਧ ਗਏ, ਚਾਹੇ ਪੈਸਾ ਤਾਂ ਵੱਧ ਗਿਆ, ਪਰ ਕਬੱਡੀ ਦੇ ਵਿੱਚ ਗੈਂਗਸਟਰਵਾਦ ਵੜ ਗਿਆ। ਤੁਸੀਂ ਦੇਖੋ ਆਏ ਦਿਨ ਕਿਤੇ ਨਾ ਕਿਤੇ ਕਬੱਡੀ ਪਲੇਅਰ ਦੇ ਉੱਤੇ ਹਮਲਾ ਹੋ ਜਾਂਦਾ, ਮੌਤ ਹੋ ਜਾਂਦੀ ਹੈ, ਪ੍ਰਮੋਟਰ ਪਿਛਲੇ ਦਿਨੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਇਹ ਕਿਵੇਂ ਦੇਖਦੇ ਹੋ, ਇਹ ਕਿਵੇਂ ਆਇਆ?
ਬਿਲਕੁਲ ਅਨੁਰਾਗ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਸ ਟਾਈਮ ਇਹ ਚੀਜ਼ਾਂ ਨਹੀਂ ਸੀਗੀਆਂ।
ਹੂੰ
ਉਸ ਟਾਈਮ ਕੋਈ ਲੜਾਈ ਨਹੀਂ ਸੀ ਮੈਦਾਨ ਦੇ ਵਿੱਚ, ਖਿਡਾਰੀ ਖੇਡਦੇ ਸੀ ਦਿਲ ਲਾ ਕੇ, ਦਿਲੋਂ ਤਮੰਨਾ ਨਾਲ ਖਿਡਾਰੀ ਖੇਡਦੇ ਸੀ।
ਹਾਂ
ਉਹਨਾਂ ਨੇ ਕੋਈ, ਤੁਸੀਂ ਕਹਿੰਦੇ ਹੋ ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਸੀ, ਜੋ ਖਾ ਲੀਆਂ ਰੋਟੀਆਂ, ਅਸੀਂ ਦੋ ਦੋ ਦਿਨ ਰੋਟੀ ਨਹੀਂ ਖਾਂਦੇ ਸੀ ਵਜ਼ਨ ਘਟਾਉਣ ਦੇ ਮਾਰੇ, ਅਸੀਂ ਦੋ ਦਿਨ ਭੁੱਖੇ ਰਹਿੰਦੇ ਸੀ, ਫਿਰ ਵਜ਼ਨ ਘਟਾਉਣ ਲਈ ਗੋਲੀਆਂ ਖਾਂਦੇ ਸੀ ਵਜ਼ਨ ਘਟ ਜੇ, ਰੋਟੀ ਖਾਣੀ, ਉਸ ਤੋਂ ਬਾਅਦ ਫਿਰ ਮੈਚ ਖੇਡਣਾ ਭੁੱਖਣ ਭਾਣੇ।
ਹੂੰ ਅੱਛਾ ਹੂੰ
ਮਤਲਬ ਉਸ ਟਾਈਮ ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਕੋਈ ਖਿਡਾਰੀ ਸਾਡੇ ਚੋਂ ਅੱਜ ਤੱਕ ਨਹੀਂ ਸੀ ਕੋਈ ਵੀ ਜਿਹੜਾ ਨਸ਼ਾ ਕਰਕੇ ਖੇਡਦਾ ਸੀਗਾ।
ਇਹ ਹੁਣ ਕਿੱਥੋਂ ਆ ਗਿਆ ਜੀ ਕਬੱਡੀ 'ਚ ਨਸ਼ਾ?
ਲੇਕਿਨ
ਛੱਡ ਦੋ, ਮੈਂ ਕਹਿੰਦਾ ਗੈਂਗਸਟਰਵਾਦ ਕਿੱਥੋਂ ਆ ਗਿਆ
ਇਹ ਦੇਖੋ ਜੀ, ਤਾਂ ਹੁਣ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਦੇਖੋ ਵੀ ਹਾਲਾਤ ਕਿਹੋ ਜਿਹੇ ਬਣ ਹੋ ਗਏ, ਖਿਡਾਰੀਆਂ ਦੇ ਉੱਪਰ ਫਾਇਰਿੰਗ ਹੋ ਰਹੀ ਹੈ, ਖਿਡਾਰੀਆਂ ਨੂੰ ਮਾਰਿਆ ਜਾ ਰਿਹਾ। ਕਿਤੇ ਨਾ ਕਿਤੇ ਦੇਖੋ ਪੰਜਾਬ ਦੇ ਵਿੱਚ ਇਹ ਜਿਹੜੇ ਹਾਲਾਤ ਨੇ, ਇਹ ਸਰਕਾਰ ਨੂੰ ਇਹਦੇ ਵੱਲ ਬਿਲਕੁਲ ਧਿਆਨ ਦੇਣਾ ਚਾਹੀਦਾ ਅਨੁਰਾਗ ਜੀ।
ਜੀ? ਮਤਲਬ ਕਹਿ ਲਈਏ ਜਿਵੇਂ ਹੀ ਚਮਕ ਦਮਕ ਵਧੀ, ਜਿਵੇਂ ਹੀ ਪੈਸਾ ਵਧਿਆ, ਉਵੇਂ ਹੀ ਕਬੱਡੀ ਦੇ ਵਿੱਚ ਕ੍ਰਾਈਮ ਵਧ ਗਿਆ। ਜਿਵੇਂ ਹੁਣ ਮੈਂ ਬੀਤੇ ਦਿਨ ਦੀ ਗੱਲ ਕਰ ਰਿਹਾ ਕਿ ਕਿਸ ਤਰ੍ਹਾਂ ਇੱਕ ਪ੍ਰਮੋਟਰ ਨੂੰ ਸ਼ਰੇਆਮ ਟੂਰਨਾਮੈਂਟ ਦੇ ਵਿੱਚ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਰ ਪਲੇਅਰ ਜਿਹੜੇ ਪੱਟਾਂ ਦੇ ਜ਼ੋਰ ਨਾਲ, ਹਿੱਕ ਦੇ ਜ਼ੋਰ ਨਾਲ ਖੇਡਣ ਵਾਲੇ ਪਲੇਅਰ ਕਬੱਡੀ ਦੇ, ਅੱਜ ਉਹਨਾਂ ਨੂੰ ਆਪਣੀ ਸੁਰੱਖਿਆ ਵਾਸਤੇ ਅਸਲਾ ਰੱਖਣਾ ਪੈਂਦਾ, ਬਾਊਂਸਰ ਰੱਖਣੇ ਪੈਂਦੇ ਆ। ਇਹ ਬੜਾ ਮੰਦਭਾਗਾ ਕਬੱਡੀ ਦੇ ਲਈ। ਬੜੇ ਪੁਰਾਣੇ ਪਲੇਅਰ ਨੇ, ਅੱਜ ਇਹਨਾਂ ਦੀ ਉਮਰ ਇਹ ਦੇਖ ਚੁੱਕੇ ਆ ਕਬੱਡੀ ਨੂੰ। ਸੱਤਵੀਂ ਜਮਾਤ ਦੇ ਵਿੱਚ ਬੰਦੇ ਦੀ ਉਮਰ ਬਾਰਾਂ ਤੋਂ ਤੇਰਾਂ ਸਾਲ ਹੁੰਦੀ ਹੈ, ਉਦੋਂ ਕਬੱਡੀ ਖੇਡਦੇ ਸੀ। ਪੂਰੇ ਪਰਿਵਾਰ 'ਚ ਤਿੰਨ ਲੋਕ ਜਿਹੜੇ ਕਬੱਡੀ ਖੇਡਦੇ ਸੀ, ਭੁੱਖੇ ਰਹਿ ਕੇ, ਸੁੱਕੀਆਂ ਰੋਟੀਆਂ ਚੱਬ ਕੇ, ਬਿਨਾਂ ਖੁਰਾਕ ਤੋਂ, ਬਿਨਾਂ ਕਿਸੇ ਪੈਸੇ ਤੋਂ ਤੇ ਬਿਨਾਂ ਕਿਸੇ ਵੱਡੇ ਇਨਾਮ ਤੋਂ, ਨਾ ਹੀ ਬੁਲਟ ਮੋਟਰਸਾਈਕਲ, ਨਾ ਹੀ ਥਾਰ ਗੱਡੀ ਤੇ ਨਾ ਹੀ ਟਰੈਕਟਰ।
ਉਦੋਂ ਕਬੱਡੀ ਖੇਡਦੇ ਸੀ। ਅਸਲ ਮਾਂ ਖੇਡ ਕਬੱਡੀ ਪਿੰਡਾਂ ਦੀ ਉਹ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਇਸ ਦਾ ਇੱਕ ਵੱਡਾ ਮਕਾਮ ਬਣਾਤਾ ਜਦੋਂ ਕਬੱਡੀ ਕੱਪ ਹੋਣੇ ਸ਼ੁਰੂ ਹੋ ਗਏ ਪੰਜਾਬ ਦੇ ਵਿੱਚ। ਉਸ ਤੋਂ ਪਹਿਲਾਂ ਕਬੱਡੀ ਕਿਤੇ ਨਾ ਕਿਤੇ ਵਿਸਰਦੀ ਜਾ ਰਹੀ ਸੀ। ਲੋਕ ਅਕਸਰ ਕਹਿੰਦੇ ਹੋਏ ਮਿਲਦੇ ਸੀ ਬਿੰਦਰ ਜੀ ਕਿ ਕਬੱਡੀ ਖੇਡਣ ਦਾ ਕੀ ਫਾਇਦਾ, ਕਬੱਡੀ ਖੇਡਣ ਤੋਂ ਬਾਅਦ ਕਿਸੇ ਨੂੰ ਮਜ਼ਦੂਰੀ ਕਰਨੀ ਪੈ ਰਹੀ ਹੈ, ਕਿਸੇ ਨੂੰ ਖੇਤਾਂ ਦੀ ਗੋਡੀ ਕਰਨੀ ਪੈ ਰਹੀ ਹੈ ਤੇ ਕਿਸੇ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਰੰਗ ਰੋਗਨ ਕਰਨਾ ਪੈ ਰਿਹਾ। ਉਸ ਤੋਂ ਬਾਅਦ ਇੱਕ ਕਬੱਡੀ ਦਾ ਲੈਵਲ ਬਣਿਆ, ਕਬੱਡੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਾ ਕੇ ਕਬੱਡੀ ਨੇ ਆਪਣੀਆਂ ਗਰਜਾਂ, ਆਪਣੀਆਂ ਧੂਮਾਂ ਪਾਈਆਂ। ਫਿਰ ਅਚਾਨਕ ਕਬੱਡੀ ਨੂੰ ਸ਼ਰਾਫ ਲੱਗ ਗਿਆ। ਉਹ ਸ਼ਰਾਫ ਲੱਗ ਗਿਆ, ਮੈਂ ਕਹਾਂਗਾ ਕਿ ਜਿਹੜੇ ਇਹ ਲੜਾਈ ਝਗੜੇ, ਜਿਹੜੇ ਨਸ਼ੇ, ਜਿਹੜੇ ਇਹ ਸਟੀਰੋਇਡ ਜਿਹੜੇ ਇਸ ਦੇ ਵਿੱਚ ਵੜ ਗਏ, ਵੱਡੇ ਵੱਡੇ ਡੋਲੇ ਦਿਖਾਣੇ ਇਸ ਦੇ ਵਿੱਚ ਵੜ ਗਏ। ਅੱਗੇ ਮਿੱਟੀ ਨਾਲ ਮਿੱਟੀ ਹੋ ਕੇ ਪਹਿਲਵਾਨ ਸਰੀਰ ਬਣਾਉਂਦਾ ਹੁੰਦਾ ਸੀ, ਲੋਹੇ ਵਰਗੇ ਮਜ਼ਬੂਤ ਸਰੀਰ ਸੀ, ਭਾਵੇਂ ਸਿਕਸ ਐਪ ਨਹੀਂ ਸੀ, ਭਾਵੇਂ ਉਹਨਾਂ ਦੇ ਕੁਝ ਹੋਰ ਇਦਾਂ ਬਾਡੀ ਡੋਲੇ ਨਹੀਂ ਬਣੇ ਹੋਏ ਸੀ, ਪਰ ਉਹ ਮਜ਼ਬੂਤ ਪਹਿਲਵਾਨ ਸੀ, ਉਹ ਮਿੱਟੀ ਨਾਲ ਘੁਲ ਕੇ ਪਹਿਲਵਾਨ ਬਣੇ ਹੋਏ ਸੀ। ਪਰ ਅੱਜ ਕਬੱਡੀ ਦੇ ਵਿੱਚ ਆ ਰਹੇ ਨਿਗਾਰ ਤੇ ਬੜਾ ਅਫਸੋਸ ਹੈ ਤੇ ਬੜੀ ਚਿੰਤਾ ਹੈ। ਜਿਸ ਤਰ੍ਹਾਂ ਕਿ ਬਿੰਦਰ ਜੀ ਨੇ ਕਿਹਾ, ਸਰਕਾਰ ਨੂੰ ਖਾਸ ਤੌਰ ਤੇ ਇਸ ਵਕਤ ਮਾਨ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਕਬੱਡੀ ਦੇ ਵਿੱਚ ਅਜਿਹੀਆਂ ਚੀਜ਼ਾਂ ਜਿੰਨੀਆਂ ਦੂਰ ਰਹਿਣ ਉਨੇ ਹੀ ਕਬੱਡੀ ਦੇ ਪਲੇਅਰ ਆਣਗੇ, ਕਿਉਂਕਿ ਹਿੱਕ ਦੇ ਜ਼ੋਰ ਲਈ ਫਿਰ ਨਸ਼ੇ ਤੋਂ ਵੀ ਬੰਦਾ ਆਪ ਰਾਹਤ ਹੋ ਜਾਂਦਾ, ਨਸ਼ੇ ਤੋਂ ਦੂਰ ਹੋ ਜਾਂਦਾ, ਉਸ ਦੀ ਸੋਚ ਬਦਲ ਜਾਂਦੀ ਹੈ। ਜਦੋਂ ਕੋਈ ਬੰਦਾ ਸਪੋਰਟਸਮੈਨ ਬਣਦਾ ਤਾਂ ਉਹ ਸਪੋਰਟਸਮੈਨਸ਼ਿਪ ਜਿਹੜੀ ਉਹਦੇ ਅੰਦਰ ਆ ਜਾਂਦੀ ਹੈ। ਸੋ ਆਣੀ ਬੜੀ ਜ਼ਰੂਰੀ ਹੈ। ਜਿੱਥੇ ਇਸ ਤਰ੍ਹਾਂ ਗੈਂਗਸਟਰਵਾਦ ਵਧੂਗਾ, ਜਿਸ ਤਰ੍ਹਾਂ ਨਸ਼ਾ ਵਧੂਗਾ, ਸਟੀਰੋਇਡਸ ਵਧਣਗੇ, ਜਿੱਥੇ ਫੈਸ਼ਨ ਬਣ ਜੂਗੀ ਕਬੱਡੀ, ਉੱਥੇ ਕਬੱਡੀ 'ਚ ਨਿਗਾਰ ਆਣਾ ਹੀ ਆਣਾ। ਪੰਜਾਬ ਸਰਕਾਰ ਨੂੰ ਕੀ ਅਪੀਲ ਕਰੋਗੇ?
ਪੰਜਾਬ ਸਰਕਾਰ ਨੂੰ ਅਨੁਰਾਗ ਜੀ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਕਬੱਡੀ ਦੇ ਕੰਨੀ ਜਿਹੜਾ ਹੈਗਾ ਪੂਰੇ ਬਿਲਕੁਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਕਬੱਡੀ ਬਹੁਤ ਵਧੀਆ ਗੇਮ ਹੈ। ਇਹਦੇ ਵਿੱਚ ਪਤਾ ਲੱਗਦਾ ਜ਼ੋਰ ਜਮਾਈ ਦਾ, ਇਕੱਲੇ ਨੂੰ ਇਕੱਲਾ ਜਦੋਂ ਮਿਲਦਾ ਨਾ ਉਦੋਂ ਜ਼ੋਰ ਦਾ ਪਤਾ ਲੱਗਦਾ ਵੀ ਕਿੰਨਾ ਕੁ ਜ਼ੋਰ ਹੈ। ਸੋ ਮੈਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਕਬੱਡੀ ਵੱਲ ਜ਼ਰੂਰ ਧਿਆਨ ਦਿਓ ਜੀ। ਕਬੱਡੀ ਇੱਕ ਬਹੁਤ ਵਧੀਆ ਗੇਮ ਹੈ ਜੀ, ਇਹਦੇ ਨਾਲ ਸਾਡੇ ਮੁੰਡੇ ਜਿਹੜੇ ਨਸ਼ੇ ਤੋਂ ਦੂਰ ਰਹਿਣਗੇ। ਨਸ਼ੇ ਤੋਂ ਦੂਰ ਰਹਿਣ ਨਾਲ ਜਿਹੜੀ ਮੁੰਡਿਆਂ ਦੀ ਜਿਹੜੀ ਦਿਲਚਸਪੀ, ਅੱਜ ਕੱਲ੍ਹ ਦੇਖੋ ਬਹੁਤ ਵਧੀਆ ਇਨਾਮ ਵੀ ਮਿਲਦੇ ਨੇ, ਉਹਨਾਂ ਦੀ ਦਿਲਚਸਪੀ ਨਾਲ ਨਸ਼ੇ ਤੋਂ ਦੂਰ ਰਹਿਣਗੇ ਤਾਂ ਜਿਹੜੇ ਪਰਿਵਾਰ ਨੇ ਉਹ ਮਾਂ-ਬਾਪ ਵੀ ਆਪਣੇ ਬੱਚਿਆਂ ਲਈ ਬਹੁਤ ਖੁਸ਼ੀ ਮਹਿਸੂਸ ਕਰਨਗੇ ਕਿ ਉਹਨਾਂ ਦੇ ਬੱਚੇ ਨਸ਼ੇ ਤੋਂ ਦੂਰ ਨੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਪੰਜਾਬ ਦੇ ਵਿੱਚ ਸੈਂਕੜਾਂ ਗਾਣੇ ਜਿਹੜੇ ਹੈ ਕਬੱਡੀ ਦੇ ਉੱਤੇ ਬਣਦੇ ਆ, ਲੋਕ ਕਬੱਡੀ ਦੀ ਗੱਲ ਕਰਦੇ ਆ, ਲੋਕ ਮਾਂ ਖੇਡ ਕਬੱਡੀ ਕਹਿੰਦੇ ਆ। ਸੋ ਇਸ ਮਾਂ ਖੇਡ ਨੂੰ ਦੇਖਣਾ ਚਾਹੀਦਾ। ਜਿਹੜੇ ਲੋਕ ਗਾਇਕ ਨੇ, ਜਿਹੜੇ ਰਾਈਟਰ ਨੇ, ਉਹਨਾਂ ਨੂੰ ਵੀ ਚਾਹੀਦਾ ਕਬੱਡੀ ਬਾਰੇ ਅੱਛੇ ਅੱਛੇ ਗੀਤ ਲਿਖੋ, ਪਰ ਉਸ ਗੀਤ ਦੇ ਵਿੱਚ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਾ ਹੋਵੇ ਵੀ ਕਬੱਡੀ ਜਿਹੜਾ ਧੱਕਾ ਕਰੂਗੀ, ਕਬੱਡੀ ਖੇਡ ਕੇ ਜਿੱਤੂਗਾ ਜਾਂ ਨਸ਼ੇ ਦੀ ਗੱਲ ਕਰੂਗੀ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ, ਤਾਂ ਜੋ ਕਬੱਡੀ ਵਾਕਈ ਹੀ ਕਬੱਡੀ ਪ੍ਰਫੁੱਲਤ ਹੋ ਸਕੇ। ਬਣੇ ਰਹੋ arth tv punjab ਦੇ ਨਾਲ। ਮੈਨੂੰ anuragsharma ਦਿਓ ਆਗਿਆ, ਧੰਨਵਾਦ।